ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਨਵੇਂ ਵਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਆਓ ਇਸ ਵੀਡੀਓ ਦੇ ਵਿੱਚ ਫਿਰ ਗੱਲਬਾਤ ਕਰਦੇ ਹਾਂ ਨਵੀਂ ਜਾਣਕਾਰੀ ਬਾਰੇ, ਨਵੀਂ ਵੀਡੀਓ ਬਾਰੇ। ਜੋ ਵੀ ਅੱਜ ਦੇ ਦਿਨ ਦੇ ਵਿੱਚ ਵਰਕ ਹੋਇਆ ਤੁਹਾਨੂੰ ਸਾਰਾ ਦਿਖਾਇਆ ਜਾਊਗਾ ਤੇ ਵੀਡੀਓ ਨਾਲ ਐਂਡ ਤੱਕ ਜੁੜ ਰਹੋ। ਤੇ ਆਓ ਪਹਿਲਾਂ ਕਰਦੇ ਹਾਂ ਆਪਾਂ ਜਿਹੜਾ ਬਾਈ ਵਿੱਕੀ ਜੀ ਦਾ ਟਰੈਕਟਰ ਆਪਣੇ ਕੋਲ ਆਇਆ ਸੀ, ਉਹਦੇ ਰੇਡੀਏਟਰ ਦੀ ਫਿਟਿੰਗ, ਤੇ ਇੱਕ ਆਪਾਂ ਕਿਸੇ ਦੇ ਘਰ ਜਾਣਾ ਥੋੜਾ ਜਿਹਾ ਕੰਮ ਕਰਨ, ਕਿਉਂਕਿ ਆਲਰੇਡੀ ਆਪਾਂ ਦੋ ਸਾਲ ਪਹਿਲਾਂ ਉਹਦਾ ਇੰਜਨ ਕੀਤਾ ਸੀ, ਪਰ ਟੈਪਟਾਂ ਵਗੈਰਾ ਦੀ ਸੈਟਿੰਗ ਕਰਨੀ ਆ, ਉਹ ਨਾਲ ਦੇ ਪਿੰਡ ਹੀ 2 ਕਿਲੋਮੀਟਰ। ਤੇ ਸੋ ਚੱਲਦੇ ਆ, ਆ ਕੇ ਫਿਰ ਆਪਾਂ ਕਰਾਂਗੇ ਰੇਡੀਏਟਰ ਦੀ ਫਿਟਿੰਗ, ਤੇ ਵੀਡੀਓ ਨਾਲ ਜੁੜ ਰਹੋ। ਤੇ ਜੋ ਵੀ ਵਰਕ ਹੋਇਆ ਤੁਹਾਨੂੰ ਸ਼ਾਮ ਤੱਕ ਜਿੰਨੇ ਵਜੇ ਤੱਕ ਆਪਾਂ ਕੰਮ ਕੀਤਾ ਸਾਰਾ ਤੁਹਾਨੂੰ ਦਿਖਾ ਕੇ ਜਾਵਾਂਗੇ, ਠੀਕ ਹੈ। ਤੇ ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਠੀਕ ਹੈ ਜੀ। ਕਰੋ ਚੈੱਕ, ਇਹ ਟਰੈਕਟਰ ਆਪਣਾ ਵਿੱਕੀ ਬਾਈ ਜੀ ਦਾ, ਤੇ ਇਹ ਟਰੈਕਟਰ ਆਪਣੇ ਕੋਲੇ ਦੌੜੀ ਖਾਨੇ ਤੋਂ ਆਇਆ ਵਾਗਾ। ਇਹਦੇ ਵਿੱਚ ਜਿਹੜਾ ਡੀਜ਼ਲ ਪੰਪ ਆ ਉਹ 75 HP ਵਾਲਾ ਲਾਇਆ ਆਪਾਂ। ਇਹਦੇ ਵਿੱਚ ਜਿਹੜਾ ਡੀਜ਼ਲ ਪੰਪ ਆ ਉਹ 75 HP ਵਾਲਾ ਲਾਇਆ ਗਾ, ਤਾਂ ਜੋ ਪਾਵਰ ਇਹਦੀ ਹੋਰ ਥੋੜੀ ਜਿਹੀ ਅਪ ਕੀਤੀ ਆ। ਬਾਕੀ ਇਹਦੇ ਵਿੱਚ ਰੇਡੀਏਟਰ ਵਗੈਰਾ ਆਪਣਾ 56 30 ਵਾਲਾ ਫਿੱਟ ਕੀਤਾ ਹੋਇਆ ਹੈਗਾ, ਇੰਟਰਕੂਲਰ ਲੱਗਿਆ ਹੋਇਆ, ਪੱਖਾ ਵੀ ਅੱਗੋਂ ਲੱਗਿਆ ਹੋਇਆ, ਵਾਹਵਾ ਜੁਗਾੜ ਕੀਤਾ ਸੀ ਇਸ ਟਰੈਕਟਰ ਦੇ ਵਿੱਚ ਵੀ। ਤੇ ਇਧਰ ਬਾਈ ਵਿੱਕੀ ਦਾ ਵੀ ਕਰ ਰਹੇ ਹਾਂ ਤਿਆਰ ਆਪਾਂ। ਇਹਦੀ ਆਵਾਜ਼ ਤੁਹਾਨੂੰ ਹੋ ਸਕਦਾ ਅੱਜ ਦਿਖਾ ਦਈਏ ਇਸ ਵਲੌਗ ਦੇ ਵਿੱਚ। ਬਾਕੀ ਸ਼ੀਲਡ ਵਗੈਰਾ ਬਣਵਾ ਕੇ ਲਿਆਂਦੀ ਆ, ਤੇ ਇਹ ਸ਼ੀਲਡ ਨੂੰ ਆਪਾਂ ਪੇਂਟ ਪੂੰਟ ਕਰਨਾ, ਇਹ ਫਿਟਿੰਗ ਕਰਕੇ ਉਸ ਤੋਂ ਬਾਅਦ ਪੇਂਟ ਕਰਾਂਗੇ ਵੀ ਸ਼ੀਲਡ ਨੂੰ, ਠੀਕ ਹੈ। ਤੇ ਆਓ ਕਰਦੇ ਹਾਂ ਕੰਮ ਸਟਾਰਟ। ਤੇ ਸੋ ਦੋਸਤੋ, ਜਿਹੜਾ ਆਪਣਾ ਬਚਿੱਤਰ ਭਰਾ ਵਾਲਾ ਟਰੈਕਟਰ ਆਇਆ ਸੀਗਾ, ਤੇ ਇਹਦਾ ਲੈ ਕੇ ਆਉਂਦੇ ਪਾਰਟ ਆਪਾਂ ਜਾ ਕੇ। ਬਾਕੀ ਜਿਹੜਾ ਇੱਧਰ ਬਾਈ ਵਿੱਕੀ ਦਾ ਟਰੈਕਟਰ ਆਪਾਂ ਆਲਰੇਡੀ ਤਿਆਰ ਕਰ ਰਹੇ ਸੀ, ਉਹਦਾ ਕੰਮ ਆਪਣਾ ਲਗਭਗ ਫਾਈਨਲ ਹੋ ਚੁੱਕਿਆ ਗਾ, ਤੇ ਇਹਦੇ ਵਿੱਚ ਆਪਣਾ ਸਾਰਾ ਕੰਮ ਡਨ ਹੋ ਗਿਆ। ਬਾਕੀ ਤੁਸੀਂ ਕਹੋਗੇ ਇਹਦੇ ਵਿੱਚ ਜਿਹੜਾ ਰੇਡੀਏਟਰ ਨਹੀਂ ਕੱਸਿਆ, ਰੇਡੀਏਟਰ ਤਾਂ ਨਹੀਂ ਕੱਸਿਆ ਕਿਉਂਕਿ ਉਹ ਸ਼ੀਲਡ ਆਪਾਂ ਬੰਨ ਨਹੀਂ ਦਿੱਤੀ, ਪੇਂਟ ਵਗੈਰਾ ਕਰਨੀ ਆ ਹਨਾ, ਪੱਟੀ ਪੱਟੀ ਲਾ ਕੇ ਬਣਾ ਕੇ ਐਕੂਰੇਸੀ ਨਾਲ ਕਸਾਂਗੇ, ਕਿਉਂਕਿ ਉਹਦੇ ਵਿੱਚ ਵੈਲਡਿੰਗ ਵਗੈਰਾ ਬਹੁਤ ਕਰਵਾਇਆ ਸੀ ਸ਼ੀਲਡ, ਕਿਉਂਕਿ ਬਣਾ ਕੇ ਲਾਈ ਆ ਹੱਥੀਂ। ਤੇ ਰੇਡੀਏਟਰ ਇਧਰ ਆ, ਠੀਕ ਹੈ। ਤੇ ਸੋ ਚੱਲਦੇ ਆ ਤੇ ਲੈ ਕੇ ਆਉਂਦੇ ਪਾਰਟ ਆਪਾਂ ਇਹਦਾ, ਠੀਕ ਹੈ। ਸੋ ਦੋਸਤੋ, ਜਿਹੜਾ ਆਪਾਂ ਬਚਿੱਤਰ ਭਰਾ ਵਾਲਾ ਟਰੈਕਟਰ ਤਿਆਰ ਕਰ ਰਹੇ ਹਾਂ, ਤਾਂ ਸੋ ਉਹਦਾ ਜਿਹੜਾ ਪਾਰਟ ਆਪਾਂ ਜੈਨੂਅਨ ਯੂਜ਼ ਕੀਤਾ ਸਵਰਾਜ ਕੰਪਨੀ ਦਾ। ਤੇ ਬਾਕੀ ਇਹਦੇ ਵਿੱਚ ਜਿਹੜੇ ਬੈਰਿੰਗ ਸੀਗੇ ਦਾਗੀ ਸੀਗੇ, ਆਲ ਓਵਰ ਪਾਉਣੇ ਪੈਣਗੇ ਆਪਾਂ ਨੂੰ, ਠੀਕ ਹੈ। ਤੇ ਬਾਕੀ ਰਿਵਰਸ ਪੀਟੀਓ ਜਿਹੜਾ ਕਰਨਾ ਉਹ ਵੀ ਆਪਣੀ ਸ਼ਾਫਟ ਵਗੈਰਾ ਲੈ ਲਈ ਸੀਗੀ। ਤੇ ਚਲੋ ਬਾਕੀ ਪਾਰਟ ਲੈ ਕੇ ਤੇ ਚੱਲਦੇ ਆਂ ਆਪਾਂ ਜਿੱਥੋਂ ਕਿ ਆਪਾਂ ਖਰਾਦ ਦਾ ਆਲ ਵਰਕ ਕਰਾਉਂਦੇ ਹੁੰਦੇ ਹਾਂ, ਠੀਕ ਹੈ। ਤੇ ਉੱਥੋਂ ਆਪਾਂ ਜਿਹੜੇ ਲੀਵਰਾਂ ਦਾ ਮਾਲ ਵਗੈਰਾ ਭਰਾਉਣਾ ਸੀਗਾ, ਤੇ ਬਾਕੀ ਲੀਵਰਾਂ ਦਾ ਕੰਮ ਕਰਾਉਣਾ ਸੀ, ਉਹ ਜਾ ਕੇ ਕਰਵਾਉਂਦੇ ਹਾਂ, ਠੀਕ ਹੈ। ਵਲੌਗ ਨਾਲ ਜੁੜ ਰਹੇ। ਕਰਾਉਣਾ ਉਹ ਵਾਲਾ ਆਹ ਵਾਲਾ, ਤੇ ਇਹ ਟਾਪਾ ਉਹਦੇ ਵਿੱਚ ਹਾਂਡੀ ਦੇ ਉੱਪਰ ਫਿੱਟ ਕਰਾਉਣਾ ਆਪਾਂ ਪਲੇਟ ਲਾ ਕੇ। ਬਾਕੀ ਐਕਸਲਾਂ ਦੇ ਇਹਦੇ ਬੈਰਿੰਗ ਟੁੱਟੇ ਹੋਏ ਨਿਕਲਿਆ ਸੀਗਾ, ਆਹ ਐਕਸਲਾਂ ਵਾਲਾ ਬੈਰਿੰਗ ਇਹਦਾ ਟੁੱਟਿਆ ਹੋਇਆ ਨਿਕਲਿਆ ਸੀਗਾ, ਤੇ ਜਿਸ ਕਾਰਨ ਕਰਕੇ ਬੈਰਿੰਗ ਸੀਟਾਂ ਤੇ ਸੀਲ ਵਾਲਾ ਸਾਈਜ਼ ਆਪਾਂ ਬਣਵਾਵਾਂਗੇ। ਤੇ ਬਾਕੀ ਟਾਪਾ ਦੇ ਵਿੱਚ ਹਾਂਡੀ ਦੇ ਵਿੱਚ ਨਾ ਜਗ੍ਹਾ ਤੇ ਪਲੇਟ ਲੱਗੂਗੀ ਬਣ ਕੇ, ਠੀਕ ਹੈ। ਤੁਹਾਨੂੰ ਇੱਕ ਹਾਂਡੀ ਪਈ ਆਵੇ, ਇਹਦੇ ਮੁਤਾਬਕ ਬਣਨੀ ਹੈ ਉਹ ਹਾਂਡੀ। ਆ ਦੇਖ, ਇਦਾਂ ਆਪਣੀ ਸਪੋਰਟ ਲੱਗੂਗੀ ਇਹਦੇ ਵਿੱਚ ਬਣ ਕੇ ਇਹ ਸਾਂਡੀ ਦੇ ਉੱਪਰ, ਠੀਕ ਹੈ। ਤੇ ਚਲੋ ਬਾਕੀ ਚੱਲਦੇ ਆਂ। ਇੱਕ ਤਾਂ ਗੇਅਰ ਦੀਆਂ ਫਾਰਕ ਵਗੈਰਾ ਆਪਾਂ ਕਰਵਾਉਣੇ ਸੀਗੇ, ਉਹ ਕਰਵਾ ਕੇ ਚੱਲਦੇ ਆਂ, ਠੀਕ ਹੈ। ਜੁੜੇ ਰਹੋ ਵਲੌਗ ਦੇ। ਸੋ ਆਪਣੇ ਲੀਵਰਾਂ ਦੇ ਉੱਪਰ ਵੀ ਮਾਲ ਭਰ ਗਿਆ, ਕਿਉਂਕਿ ਇਹ ਬਹੁਤ ਜ਼ਿਆਦਾ ਵੱਢੇ ਹੋਏ ਸੀਗੇ। ਕਰੋ ਚੈੱਕ, ਇਹਨਾਂ ਦਾ ਵੀ ਕੰਮ ਕਰਵਾ ਲਿਆ ਆਪਾਂ ਲੀਵਰਾਂ ਦਾ। ਤੇ ਬਾਕੀ ਸ਼ਾਫਟ ਤੇ ਗਰਾਰੀ ਦਾ ਆਪਣਾ ਜਿਹੜਾ ਬੁਸ਼ ਲਵਾਉਣਾ ਸੀ ਉਹ ਵੀ ਲੱਗ ਗਿਆ। ਤੇ ਇਧਰ ਗੇਅਰ ਟਾਪੇ ਦੀਆਂ ਪਿੰਨਾਂ ਵਗੈਰਾ ਵੀ ਲੱਗ ਰਹੀਆਂ, ਕਰੋ ਚੈੱਕ। ਗੇਅਰ ਟਾਪੇ ਦੀਆਂ ਪਿੰਨਾਂ ਵਗੈਰਾ ਇਹ ਵੀ ਲਾਵਾਂਗੇ ਨਵੀਆਂ ਆਪਾਂ। ਲਓ ਜੀ, ਤੇ ਚਲੋ ਬਾਕੀ ਕੰਮ ਆਪਣਾ ਲਗਭਗ ਕੰਪਲੀਟ ਹੋ ਗਿਆ। ਚੱਲਦੇ ਇਸ ਤੋਂ ਬਾਅਦ ਵਰਕਸ਼ਾਪ ਚੱਲ ਕੇ ਜਿਹੜਾ ਵੀ ਕੰਮ ਕਰਦਾ ਤੁਹਾਨੂੰ ਸਾਰਾ ਦਿਖਾਉਂਦੇ ਆ, ਠੀਕ ਹੈ। ਇੱਕ ਆਪਾਂ ਕਰਨਾ ਅੱਜ ਫਿੱਟ ਗੇਅਰ ਤੇ ਬਾਕੀ ਉਹਦੇ ਸੱਲ ਮਾਰਨੇ ਜਿਹੜੇ ਰਿਵਰਸ ਪੀਟੀਓ ਵਾਲਾ ਹਾਊਸਿੰਗ ਵਗੈਰਾ ਫਿੱਟ ਕਰਨਾ ਜਾ ਕੇ। ਆਓ ਅੱਜ ਦੀ ਗੇਅਰ ਦੀ ਫਿਟਿੰਗ ਕਰਦੇ ਹਾਂ, ਬਾਕੀ ਤੁਹਾਨੂੰ ਰਿਵਰਸ ਪੀਟੀਓ ਦਾ ਸਿਸਟਮ ਸਾਰਾ ਦਿਖਾਉਂਦੇ ਆ। ਇਧਰ ਜਿਹੜਾ ਪਾਰਟ ਇਹ ਚ ਯੂਜ਼ ਕੀਤਾ ਦਿਖਾਓ, ਇਹ ਵੀ ਸਵਰਾਜ ਦਾ ਜੈਨੂਅਨ ਟੋਟਲ ਬੈਰਿੰਗ ਗੇਅਰ ਦੇ ਨਵੇਂ ਪੈਣਗੇ। ਗੇਅਰ ਦੀਆਂ ਸ਼ਾਫਟਾਂ ਜਿਹੜੀਆਂ ਖਰਾਬ ਸੀ, ਗੇਅਰ ਦੀਆਂ ਗਰਾਰੀਆਂ ਖਰਾਬ ਸੀ, ਉਹ ਪੈਣਗੀਆਂ। ਬਾਕੀ ਨਿੱਕੀ ਨਿੱਕੀ ਐਟਮ ਉਹ ਦਿਖਾਓ, ਨਿੱਕੀ ਨਿੱਕੀ ਐਟਮ ਜਿਹੜੀ ਪੈਣੀ ਆ ਉਹ ਸਵਰਾਜ ਦੀ ਜੈਨੂਅਨ ਪਊਗੀ, ਐ ਨਹੀਂ ਹੋਊਗਾ ਕੋਈ ਲੋਕਲ ਆਪਾਂ ਲਿਆ ਕੇ ਮਾਰਕੀਟ ਦੇ ਵਿੱਚ ਪਾ ਦੇਂਗੇ। ਹੁਣ 540 ਵਾਲਾ ਸੈੱਟ ਵੀ ਇਹਦਾ ਨਵਾਂ ਪੈਣਾ ਸੀਗਾ। ਕਾਰਨ ਕੀ ਸੀ 540 ਦਾ ਸੈੱਟ ਤੁਹਾਨੂੰ ਦਿਖਾਉਣਾ, ਨੇੜੇ ਕਰ ਕੈਮਰਾ। ਆ ਦੇਖੋ, ਆ ਜਗ੍ਹਾ ਤੋਂ ਦਾਗੀ ਆ, ਆ ਜਗ੍ਹਾ ਤੋਂ, ਆ ਜਗ੍ਹਾ ਤੋਂ ਦਾਗੀ ਆ, ਕਰੋ ਚੈੱਕ। ਇਹ ਆਪਾਂ ਨੂੰ ਸ਼ਾਫਟ ਪਾਉਣੀ ਪੈਣੀ ਸੀ ਨਵੀਂ, ਜੇ ਨਾ ਪਾਉਂਦੇ ਤਾਂ ਗੇਅਰ ਦੇ ਵਿੱਚੋਂ ਆਵਾਜ਼ ਆਉਣੀ ਸੀ ਇਹਦੀ। ਬਾਕੀ ਆ ਮੇਨ ਸ਼ਾਫਟ ਇਹ ਵੀ ਬਦਲੀ ਆਪਾਂ, ਕਾਰਨ ਕੀ ਕਿਉਂਕਿ ਰਿਵਰਸ ਪੀਟੀਓ ਵੇਲੇ ਲੰਬੀ ਪੈਂਦੀ ਹੈ, ਕਿਉਂਕਿ ਇੱਥੇ ਇੱਕ ਗਰਾਰੀ ਚੱਲਣੀ ਹੁੰਦੀ ਹੈ। ਬੈਰਿੰਗ ਇਹਦੇ ਖਰਾਬ ਸੀਗੇ, ਬੈਰਿੰਗ ਦਾਗੀ ਸੀ ਇਹਦੇ, ਠੀਕ ਹੈ। ਤੇ ਆਓ ਕਰਦੇ ਹਾਂ ਇਹਦੀ ਗੇਅਰ ਦੀ ਫਿਟਿੰਗ। ਗੇਅਰ ਆਪਣਾ ਵਾਸ਼ ਹੋ ਚੁੱਕਿਆ ਹੈਗਾ ਤੇ ਸਾਰੀ ਸਫਾਈ ਹੋ ਚੁੱਕੀ ਹੈ ਗੇਅਰ ਦੀ। ਲੱਗਿਆ ਫਿੱਟ ਕਰਨ ਤੇ ਵੀਡੀਓ ਨਾਲ ਜੁੜ ਰਹੇ ਹੋ, ਠੀਕ ਹੈ। ਜੋ ਵੀ ਆਪਾਂ ਇਸ ਟਰੈਕਟਰ ਦੇ ਵਿੱਚ ਬੈਰਿੰਗ ਯੂਜ਼ ਕੀਤੇ ਆ ਸਾਰੇ ਹੈਵੀ ਯੂਜ਼ ਕੀਤੇ ਆ, ਕਿਉਂਕਿ ਮਿੱਤਰੋ ਚਾਹੇ ਟਰੈਕਟਰ 855 ਹੋਵੇ ਚਾਹੇ ਆਪਾਂ 963 ਕਰੀਏ, ਕਿਉਂਕਿ ਗੇਅਰ ਬਾਕਸ ਵਗੈਰਾ ਜਿਹੜਾ ਆਪਾਂ ਨਵੇਂ ਮਾਡਲ ਵਾਂਗੂ ਸਾਰਾ ਹੈਵੀ ਕਰ ਦਿੰਨੇ ਆ, ਤਾਂ ਜੋ ਅੱਗੇ ਅੱਗੇ ਤੋਂ ਅਗਲੇ ਨੂੰ ਗੇਅਰ ਦੇ ਵਿੱਚ ਕੋਈ ਪ੍ਰੋਬਲਮ ਦੇਖਣ ਨੂੰ ਨਾ ਮਿਲੇ। ਇਹਦੇ ਵਿੱਚ ਬੈਰਿੰਗ ਵਗੈਰਾ ਤੁਹਾਨੂੰ ਪਤਾ ਜਿਹੜੇ ਸਵਰਾਜ ਪੈਕਿੰਗ ਚ ਟਾਟਾ ਦੇ ਹੁੰਦੇ ਆ ਉਹੀ ਯੂਜ਼ ਕੀਤੇ ਆ। ਬਾਕੀ ਆ ਮੇਨ ਬੈਰਿੰਗ ਜ਼ਿਆਦਾ ਟੁੱਟਦਾ ਹੁੰਦਾ ਸਵਰਾਜ ਦਾ, ਇਹ ਵੀ ਆਪਾਂ ਹੈਵੀ ਕਰਤਾ 209 ਨੰਬਰ ਵਾਲਾ, ਜਿਹੜਾ ਕਿ 963 ਦੇ ਗੇਅਰ 'ਚ ਵੀ ਆਲਰੇਡੀ ਵਰਤਿਆ ਜਾਂਦਾ ਹੈ। ਬਾਕੀ ਇੱਧਰ ਦਿਖਾਓ ਆਪਣਾ ਜਿਹੜਾ ਰਿਵਰਸ ਪੀਟੀਓ ਵਾਲਾ ਸਿਸਟਮ ਹੁੰਦਾ, ਇੱਧਰ ਲੱਗ ਗਈ ਆਪਣੀ ਕਾਊਂਟਰ ਸ਼ਾਫਟ ਇੱਕ ਹੋਰ।
ਇਧਰੋਂ ਮੇਨ ਸ਼ਾਫਟ ਤੋਂ ਪਾਵਰ ਮਿਲੂਗੀ, ਇਧਰੋਂ ਕਪਲਿੰਗ ਜਦੋਂ ਇਹ ਤੇ ਡਾਇਰੈਕਟ ਚੜੂਗੀ ਤਾਂ ਉਹ ਰਿਵਰਸ ਪੀਟੀਓ ਹੋ ਜਾਊਗਾ ਜਾਂ ਸਾਰੇ ਗੇਅਰਾਂ ਦੇ ਵਿੱਚ ਪੀਟੀਓ ਨੂੰ ਕੋਈ ਬੈਕ ਘੁਮਾਊਗਾ। ਆਹ ਮੇਨ ਸ਼ਾਫਟ ਜਿਹੜੀ ਮੇਨ ਪਾਵਰ ਦਿੰਦੀ ਹੈ, ਇਹ ਵਿੱਚ ਦੀ ਲੰਘਣੀ ਹੁੰਦੀ ਹੈ ਕਾਊਂਟਰ ਸ਼ਾਫਟ ਦੇ ਵਿੱਚ ਦੀ। ਬਾਕੀ ਇਧਰ ਜਿਹੜੀਆਂ ਗਰਾਰੀਆਂ ਆਪਾਂ ਇੱਕ ਨਵੀਂ ਪਾਈ ਆ, ਬਾਕੀ ਗਰਾਰੀਆਂ ਜਿਹੜੀਆਂ ਬਿਲਕੁਲ ਪੁਰਾਣੀਆਂ। ਆਹ ਗਰਾਰੀ ਨਵੀਂ ਪਾਈ ਆ, ਬਾਕੀ ਗਰਾਰੀਆਂ ਜਿਹੜੀਆਂ ਪੁਰਾਣੀਆਂ ਹੀ। ਤੇ ਇਧਰ ਮੂਹਰੇ ਬੀਡੀ ਗੇਅਰ ਜਿਹੜਾ ਹੁੰਦਾਗਾ, ਜਿਹਨੂੰ ਕਿ ਆਪਾਂ ਮੇਨ ਗੇਅਰ ਵੀ ਕਹਿ ਦਿੰਦੇ ਆ, 540 ਵਾਲਾ, ਇਹ ਵੀ ਨਵਾਂ ਪੈ ਚੁੱਕਿਆ ਸਵਰਾਜ ਪੈਕਿੰਗ ਵਾਲਾ, ਠੀਕ ਹੈ। ਤੇ ਲੱਗਿਆ ਹੁਣ ਆਪਾਂ ਟੌਪ ਸ਼ਾਫਟ ਫਿੱਟ ਕਰਨ, ਤੇ ਜੁੜ ਰਹੇ ਵੀਡੀਓ ਦੇ ਨਾਲ, ਬਾਕੀ ਤੁਹਾਨੂੰ ਦਿਖਾਉਂਦੇ ਆ, ਠੀਕ ਹੈ। ਗਰਾਰੀ ਦੇ ਨਾਲ ਨਾਲ ਆਪਾਂ ਨੂੰ ਆਹ ਸ਼ਾਫਟ ਵੀ ਓਰੀਜਨਲ ਪਾਉਣੀ ਪਈ ਹੈ। ਕਰੋ ਚੈੱਕ, ਓਰੀਜਨਲ ਬਿਲਕੁਲ ਕੰਪਨੀ ਦੀ। ਆਹ ਪਾਰਟ ਨੰਬਰ ਬਕਾਇਦਾ ਲੱਗਿਆ ਹੋਇਆ ਹੈਗਾ ਉੱਤੇ, ਤੇ ਜਿਹਦੀ ਪੈਕਿੰਗ ਵੀ ਦਿਖਾ ਦਿੰਦਾ ਤੁਹਾਨੂੰ। ਆਹ ਵਾਲੀ ਪੈਕਿੰਗ ਦੇ ਵਿੱਚੋਂ ਹਾਸਲ ਹੋਈ ਹੈ ਆਪਾਂ ਨੂੰ ਇਹ। ਆਹ ਦੇਖੋ, ਜਿਹਦਾ ਪਾਰਟ ਨੰਬਰ ਆ 722075, ਠੀਕ ਹੈ। ਤੇ ਚਲੋ ਬਾਕੀ ਫਿਟਿੰਗ ਆਪਣੀ ਚੱਲੀ ਜਾਂਦੀ ਆ। ਬੈਰਿੰਗ ਆਪਾਂ ਇਹਦੇ ਓਵਰਹੀਟ ਕਰਕੇ ਠੋਕ ਦਿੰਦੇ ਆ, ਤੁਹਾਨੂੰ ਪਤਾ ਹੀ ਆਪਣਾ ਆਈ ਵੀਡੀਓ ਦੇ ਵਿੱਚ, ਠੀਕ ਹੈ। ਤੇ ਲੱਗੇ ਆ ਜੀ ਫਿਟਿੰਗ ਕਰਨ, ਜੁੜ ਰਹੇ। ਸੋ ਦੋਸਤੋ, ਬਾਕੀ ਲੱਗੇ ਆਪਾਂ ਮੇਨ ਸ਼ਾਫਟ ਫਿੱਟ ਕਰਨ, ਤੇ ਜਿਹੜੀ ਇਹ ਮੇਨ ਸ਼ਾਫਟ ਆ, ਇਹਦੀ ਲਿਸਟ ਹੈਗੀ ਆ 45-4600 ਰੁਪਈਆ, ਤੇ ਬਿਲਕੁਲ ਕੰਪਨੀ ਦੀ ਬ੍ਰਾਂਡ ਨਿਊ ਆਈ ਆ ਆਪਣੇ ਕੋਲੇ। ਕਰੋ ਚੈੱਕ, ਆਹ ਪੈਕਿੰਗ ਦੇ ਵਿੱਚੋਂ ਹਾਸਲ ਹੋਈ ਆ ਆਪਾਂ ਨੂੰ, ਠੀਕ ਹੈ। ਬਾਕੀ ਇਹਦੇ ਵਿੱਚ ਜਿਹੜੇ ਮੇਨ ਸਪੇਸਰ ਵਗੈਰਾ ਲੱਗਣੇ ਆ, ਦੇਖੋ ਇਹ ਵੀ ਕੰਪਨੀ ਦੇ ਏਜੰਸੀ ਚੋਂ ਲੈ ਕੇ ਆਂਦੇ ਆਪਾਂ। ਆਹ ਦੇਖੋ, ਕਰੋ ਚੈੱਕ। ਤੇ ਇਹਦੇ ਵਿੱਚ ਜਿਹੜੇ ਦੋ ਬੈਰਿੰਗ ਲੱਗਣੇ ਆ, ਇਹ ਵੀ ਬਿਲਕੁਲ ਕੰਪਨੀ ਦੇ। ਬਾਕੀ ਤੁਹਾਨੂੰ ਦਿਖਾਵਾਂ ਇਹਦੇ ਵਿੱਚ ਫਰਕ ਕੀ ਹੁੰਦਾ ਦੂਜੀ ਸ਼ਾਫਟ ਤੇ ਇਹ ਸ਼ਾਫਟ ਦੇ ਵਿੱਚ। ਇਹ ਸ਼ਾਫਟ 'ਚ ਫਰਕ ਦਿਖਾਉਣਾ ਤੁਹਾਨੂੰ ਮੈਂ। ਜਿਹੜੀ ਇਹ ਸ਼ਾਫਟ ਹੁੰਦੀ ਆ, ਕਰੋ ਚੈੱਕ, ਦੇਖੋ, ਕਰੋ ਨੇੜੇ। ਜਿਹੜੀ ਇਹ ਸ਼ਾਫਟ ਆ, ਇਹਦੇ ਨਾਲ ਵੇਖੋ ਇਹ ਹੈਗੀ ਆ 2 ਤੋਂ 2.5 ਇੰਚੀ ਛੋਟੀ ਸ਼ਾਫਟ ਆ। ਇਸ ਕਾਰਨ ਕਰਕੇ ਜਦੋਂ ਆਪਾਂ ਰਿਵਰਸ ਪੀਟੀਓ ਕਰ ਦਈਏ ਤਾਂ ਇਹਦੇ ਲਈ ਆਪਾਂ ਨੂੰ ਲੰਬੀ ਸ਼ਾਫਟ ਪਾਉਣੀ ਪੈਂਦੀ ਆ। ਇਹ ਗੈਪ ਕਿਉਂ ਵਾਜਾ ਜਿਹੜਾ ਕਿ ਆਹ ਝਰੀਆਂ ਦੇਖੋ ਬਰੀਕ, ਇੱਥੇ ਆਪਣੀ ਇੱਕ ਗਰਾਰੀ ਚੱਲਣੀ ਆ, ਉਹ ਵੀ ਤੁਹਾਨੂੰ ਦਿਖਾਊਂਗਾ ਮੈਂ। ਉਹ ਗਰਾਰੀ ਜਿਹੜੀ ਕਿ ਆਪਣੀ ਟਰੈਕਟਰ ਨੂੰ ਜਿਹੜੀ ਸਾਰੇ ਗੇਅਰਾਂ ਦੇ ਵਿੱਚ ਪੀਟੀਓ ਕਰਦੀ ਆ, ਉਹ ਗਰਾਰੀ ਪੈਣੀ ਆ ਆਪਣੀ ਇੱਥੇ, ਉਹ ਆਪਣੀ ਫਿੱਟ ਹੋਣੀ ਹੈ, ਜਿਸ ਕਾਰਨ ਕਰਕੇ ਇਹ ਸ਼ਾਫਟ ਬਦਲਣੀ ਪੈਣੀ ਸੀ, ਕਿਉਂਕਿ ਪਹਿਲਾਂ ਵਾਲੀ ਸ਼ਾਫਟ ਬਾਈ ਦੀ ਬਿਲਕੁਲ ਸਹੀ ਸੀ, ਪਰ ਲੇਕਿਨ ਨਵੀਂ ਤਾਂ ਪਾਉਣੀ ਪਈ ਜਦੋਂ ਕਿ ਰਿਵਰਸ ਪੀਟੀਓ ਆਪਾਂ ਕਰਨਾ ਸੀ ਟਰੈਕਟਰ ਨੂੰ, ਠੀਕ ਹੈ। ਤੇ ਲੱਗਿਆ ਹੁਣ ਫਿਟਿੰਗ ਕਰਨ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ, ਸਾਰਾ ਤੁਹਾਨੂੰ ਦਿਖਾ ਕੇ ਜਾਵਾਂਗੇ, ਠੀਕ ਹੈ। ਸੋ ਬਾਕੀ ਸ਼ਾਫਟਾਂ ਆਪਣੀਆਂ ਫਿਟਿੰਗ ਹੋ ਗਈਆਂ, ਤੇ ਸ਼ਾਫਟਾਂ ਦੇ ਨਾਲ ਨਾਲ ਜਿਹੜੀ ਆਪਾਂ ਨੂੰ ਹਾਈ ਲੋ ਵਾਲੀ ਰੇਲ ਆ, ਇਹ ਵੀ ਲੰਬੀ ਕਰਨੀ ਪੈਂਦੀ ਹੈ, ਕਿਉਂਕਿ ਆਪਣੀ ਸ਼ਾਫਟ ਜਿਹੜੀ ਮੇਨ ਆ, ਆਹ ਵਾਲੀ ਲੰਬੀ ਹੋ ਗਈ ਆ। ਆ ਕਰੋ ਚੈੱਕ, ਉਨੀ ਆਪਾਂ ਨੂੰ ਆਹ ਰੇਲ ਵੀ ਲੰਬੀ ਪਾਉਣੀ ਪਊਗੀ ਇਹਦੇ ਵਿੱਚ, ਠੀਕ ਹੈ। ਤੇ ਤੁਹਾਨੂੰ ਫਿਟਿੰਗ ਦਿਖਾਈ ਦੇਵਾਂ, ਕਰੋ ਫਿਟਿੰਗ ਚੈੱਕ। ਆਪਣੀ ਸ਼ਾਫਟ ਤੇ ਆ ਗਰਾਰੀ ਕਨੈਕਟ ਹੋ ਗਈ ਆ। ਆ ਮੇਨ ਕਾਊਂਟਰ ਦੇ ਨਾਲ ਜਿਹੜੀ ਤੁਹਾਨੂੰ ਮੈਂ ਕਿਹਾ ਸੀ ਉੱਤੇ ਆਪਾਂ ਸੁਰਾਖ ਮਾਰ ਕੇ ਜਿਹੜੀ ਫਿਟਿੰਗ ਕੀਤੀ ਆ, ਉਸ ਕਾਊਂਟਰ ਦੇ ਨਾਲ ਆਪਣੇ ਕਨੈਕਸ਼ਨ ਕਰਤਾ ਇਹਦਾ ਸ਼ਾਫਟ ਦਾ।
ਜਿੰਨੀ ਗਰਾਰੀ ਆਪਣੀ ਸਪੇਸ ਪੈ ਗਈ, ਉਨੀ ਆਪਾਂ ਨੂੰ ਆ ਸ਼ਾਫਟ ਵੀ ਲੰਬੀ ਕਰਨੀ ਪੈ ਗਈ, ਇਸੇ ਕਾਰਨ ਕਰਕੇ ਰੇਲ ਲੰਬੀ ਕਰਨੀ ਪੈ ਗਈ। ਇਧਰ ਲੀਵਰਾਂ ਦਾ ਮਾਲ ਮੂਲ ਭਰਾ ਕੇ ਇਹ ਵੀ ਕਰਤਾ ਓਕੇ ਦੀ ਰਿਪੋਰਟ, ਠੀਕ ਹੈ। ਤੇ ਹਾਈ ਲੋ ਨਿਊਟਰਲ ਵੀ ਦੀ ਸੁੱਚ ਲਾ ਦਿਆਂਗੇ ਅੱਜ, ਠੀਕ ਹੈ। ਤੇ ਲੱਗਿਆ ਆਪਾਂ ਹੁਣ ਇਹਦੇ ਵਿੱਚ ਯੂਨਿਟ ਵਗੈਰਾ ਫਿਟਿੰਗ ਕਰਨ, ਤੇ ਜੁੜੇ ਰਹੋ ਵੀਡੀਓ ਦੇ ਨਾਲ, ਠੀਕ ਹੈ। ਲਓ ਜੀ, ਜਿਹੜੀਆਂ ਸੀਲਾਂ ਲਾਤੀਆਂ ਆਪਾਂ ਜਿਵੇਂ ਕੰਪਨੀ ਦੀਆਂ ਆਉਂਦੀਆਂ ਗੇਅਰ ਨੂੰ ਵੀ, ਕਿਉਂਕਿ ਓਕੇ ਦੀ ਰਿਪੋਰਟ ਹੈ ਇੱਥੇ ਗੇਅਰ ਆਪਣਾ। ਸੀਲਾਂ ਲਾ ਕੇ ਤੇ ਕਰਤਾ ਲੌਕ ਆਪਾਂ ਗੇਅਰ, ਕਿਉਂਕਿ ਇਹ ਸੀਲਾਂ ਆਲਰੇਡੀ ਸਾਡੇ ਕੋਲ ਕੰਪਨੀ ਦੀਆਂ ਹੀ ਹੁੰਦੀਆਂ, ਠੀਕ ਹੈ ਜੀ। ਕੰਪਨੀ ਦੀਆਂ ਸੀਲਾਂ ਲਾਤੀਆਂ ਆਪਾਂ। ਇਹਦਾ ਮਤਲਬ ਹੁੰਦਾ ਵੀ ਬੋਲਟ ਵਗੈਰਾ ਖੁੱਲਦਾ ਨਹੀਂਗਾ ਆਪਣਾ। ਉਹ ਆਪਣਾ ਗੇਅਰ ਜਿਹੜਾ ਕੰਪਲੀਟ ਹੋ ਚੁੱਕਿਆ ਸੀਗਾ, ਤੇ ਇਧਰ ਐਕਸਲ ਤੇ ਆਪਣੀ ਹਾਂਡੀ ਵੀ ਬਣ ਕੇ ਆ ਚੁੱਕੀ ਆ, ਦਿਖਾਉਣਾ ਤੁਹਾਨੂੰ। ਇਧਰ ਬੁਸ਼ ਵੀ ਲੱਗ ਗਿਆ ਆਪਣੀ ਹਾਂਡੀ ਤੇ, ਤੇ ਇਧਰ ਪੀਸ ਵੀ ਆਪਣਾ ਲੱਗ ਚੁੱਕਿਆ ਹੈਗਾ, ਕਰੋ ਚੈੱਕ। ਇਹ ਵੀ ਪੀਸ ਲੱਗ ਗਿਆ ਤੇ ਹਾਂਡੀ ਆਪਣੇ ਕੋਲੇ ਆ ਗਈ ਸੀਗੀ। ਤੇ ਸੁਬਾਹ ਕਰਾਂਗੇ ਵਾਸ਼ ਆਪਾਂ ਸਮਾਨ ਸਾਰਾ, ਤੇ ਕੱਲ ਨੂੰ ਫਿਟਿੰਗ ਚਾਲੂ ਕਰ ਦਾਂਗੇ ਪਿਛਲੇ ਹਿੱਸੇ ਦੀ, ਠੀਕ ਹੈ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।